ਲਓ ਜੀ, ਵੀਹ ਜਨਵਰੀ ਦੋ ਹਜ਼ਾਰ ਛੱਬੀ, ਦਿਨ ਮੰਗਲਵਾਰ, ਸਵੇਰ ਦੇ ਅੱਠ ਵਜੇ ਦੇ ਕਰੀਬ ਅਸੀਂ ਇਕੱਠੇ ਹੋਏ ਹਾਂ ਮਿਊਨਿਸਪਲ ਪਾਰਕ ਕੋਟਕਪੁਰਾ ਵਿਖੇ, ਜੋ ਕਿ ਗੁੱਡ ਮਾਰਨਿੰਗ ਕਲੱਬ ਦੇ ਇੱਕ ਮੰਚ ਬਣਿਆ। ਇਸ ਮੰਚ ਤੋਂ ਹਰ ਰੋਜ਼ ਨਵੀਆਂ ਨਵੀਆਂ ਵਿਚਾਰ ਚਰਚਾ ਹੁੰਦੀਆਂ। ਅੱਜ ਗੁੱਡ ਮਾਰਨਿੰਗ ਕਲੱਬ ਦੇ ਪ੍ਰੈਸ ਸਕੱਤਰ ਗੁਰਮੀਤ ਸਿੰਘ ਮੀਤਾ ਜੀ ਪ੍ਰਧਾਨ ਜੀ ਦੇ ਹਾਜ਼ਰੀ ਦੇ ਵਿੱਚ ਕਾਵਿ ਪੜ੍ਹ ਕੇ ਸੁਣਾਉਣਗੇ। ਜੀ ਸਰ।
ਬਹੁਤ ਧੰਨਵਾਦ ਤੁਹਾਡਾ ਸਰਨ ਕੁਮਾਰ ਜੀ, ਸਹਾਇਕ ਪ੍ਰੈਸ ਸਕੱਤਰ, ਗੁੱਡ ਮਾਰਨਿੰਗ ਕਲੱਬ।
ਜੀ।
ਅੱਜ ਆਪਣੇ ਕੋਲ ਇੱਕ ਹੈ ਕਾਵਿ ਰੋਜ਼ਾਨਾ ਸਪੋਕਸਮੈਨ ਦਾ, Harpreet patto, ਮੋਗੇ ਵਾਲਿਆਂ ਦਾ ਲਿਖਿਆ।
ਜੀ। ਵਾਹ।
ਧਰਮ ਦੇ ਠੇਕੇਦਾਰੋ।
ਵਾਹ।
ਤੇ ਬਹੁਤ ਡੂੰਘਾ ਲਿਖਿਆ, ਬਾਕੀ ਜੀ ਧਿਆਨ ਨਾਲ ਸੁਣਨਾ। ਵੱਡੀ ਗਿਣਤੀ ਵਿੱਚ ਸਰੂਪ ਹੋਏ ਚੋਰੀ, ਪਤਾ ਲੱਗੇ ਨਾ ਕਿਸ ਦਾ ਹੱਥ ਮੀਆਂ। ਪਤਾ ਕਰੋ ਕਹਿਣ ਸਰੂਪ ਕਿੱਥੇ ਗਏ,
ਬਿਲਕੁਲ।
ਲਾ ਧਰਨੇ ਘੇਰੇ ਲੋਕਾਂ ਪੱਥ ਮੀਆਂ।
ਵਾਹ।
ਸਿੱਟ ਬਣਾਈ ਜਿਹੜੀ ਹਾਕਮਾਂ ਨੇ, ਕਰ ਰਹੀ ਉਹ ਇਕੱਠੇ ਤੱਥ ਮੀਆਂ।
ਵਾਹ।
ਜਾਵੇ ਨਿੱਤਰ ਦੁੱਧ ਦਾ ਦੁੱਧ ਪਾਣੀ, ਬੰਦ ਹੋਵੇ ਲੋਕਾਂ ਦੀ ਕੱਥ ਮੀਆਂ। ਕੱਥ ਵੀ ਨਹੀਂ ਬਈ, ਜਿਹੜੀ ਲੋਕ ਚਰਚਾ।
ਬਿਲਕੁਲ।
ਸਭ ਤੋਂ ਸ਼੍ਰੇਸ਼ਟ ਗੁਰੂ ਸਾਹਿਬ ਸਾਡੇ, ਪਾਪ ਜਾਣੇ ਕਿਵੇਂ ਲੱਥ ਮੀਆਂ।
ਵਾਹ।
ਕਿੰਨੇ ਸਾਲਾਂ ਤੋਂ ਇਹ ਸੀ ਮੰਗ ਵੱਡੀ, ਗੱਲ ਗੋਲੀ ਨਾ ਕਿਸੇ ਵੀ ਸੱਥ ਮੀਆਂ।
ਵਾਹ।
ਹੋਵੇ ਕੋਈ ਜੋ ਦੋਸ਼ੀ ਜਾਵੇ ਪਾਇਆ, ਸਜ਼ਾ ਮਿਲੇ ਮਿਸਾਲੀ ਅਕੱਥ ਮੀਆਂ।
ਵਾਹ।
ਅਖੀਰ ਤੇ ਪੱਤੋ ਜੀ ਆਪਦਾ ਨਾਂ ਫਿੱਟ ਕਰਕੇ ਲਿਖ ਰਿਹਾ ਹੈ।
ਜੀ।
ਪੰਜਾਬ ਵਸਦਾ ਗੁਰਾਂ ਦੇ ਨਾਂ ਪੱਤੋ, ਸੱਚਾਈ ਆਉਣੀ ਕਾਨੂੰਨ ਮੱਥ ਮੀਆਂ।
ਵਾਹ। ਵਾਹ ਵਾਹ ਜੀ ਵਾਹ, ਬਿਲਕੁਲ ਸੱਚਾਈ। ਬਹੁਤ ਬਹੁਤ ਧੰਨਵਾਦ ਗੁਰਮੀਤ ਸਿੰਘ ਮੀਤਾ ਜੀ। ਹੁਣ ਮੈਂ ਜਾਊਂਗਾ ਗੁੱਡ ਮਾਰਨਿੰਗ ਕਲੱਬ ਦੇ ਸੰਸਥਾਪਕ ਗੁਰਿੰਦਰ ਸਿੰਘ ਮਹਿੰਦਰੱਤਾ ਜੀ, ਜਿਨ੍ਹਾਂ ਨੇ ਕਾਵਿੰਗ ਲਿਖਤ ਲਿਖੀ, ਉਹਨਾਂ ਦਾ ਧੰਨਵਾਦ ਕਰਾਂਗਾ।
ਉਹਨਾਂ ਦਾ ਧੰਨਵਾਦ ਕਰਨ ਤੋਂ ਪਹਿਲਾਂ ਸਰਨ ਕੁਮਾਰ ਜੀ, ਪਰਮਜੀਤ ਸਿੰਘ ਪੰਮਾ ਮੱਕੜ, ਤਰਲੋਚਨ ਸਿੰਘ ਲੋਚਾ ਮੱਕੜ ਲੈਕਚਰਰ ਵਿਨੋਦ ਧਵਨ ਜਸਵੀਰ ਸਿੰਘ ਰਿੰਕੀ ਸੇਠੀ ਦਰਸ਼ਨ ਸਿੰਘ ਆਰੇ ਵਾਲੇ ਭਾਊ, ਰਾਜਵਿੰਦਰ ਸਿੰਘ ਰਾਊ, ਸਰਪੰਚ ਜੋਗਿੰਦਰ ਸਿੰਘ ਸੂਰਪੁਰੀ, ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ, ਗੁਰਮੀਤ ਸਿੰਘ ਮੀਤਾ, ਹਰਭਜਨ ਸਿੰਘ ਮਠਾੜੂ, ਸੋਮਿੰਦਰ ਸੁਨਾਮੀ, ਜਸਕਰਨ ਸਿੰਘ ਭੱਟੀ, ਪ੍ਰਮੋਦ ਕੁਮਾਰ ਪੱਪਾ ਮਲਹੋਤਰਾ, ਗੁਰਵਿੰਦਰ ਗੋਂਦਾਗੇਰਾ, ਸੁਖਵਿੰਦਰ ਸਿੰਘ ਬਾਗੀ, ਸੁਰਿੰਦਰ ਕੁਮਾਰ ਕਾਕਾ ਸ਼ਰਮਾ ਤੇ ਵੀਡੀਓਗ੍ਰਾਫੀ ਕਰ ਰਹੇ ਨੇ ਸਨ ਕੁਮਾਰ।
ਜੀ। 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 ਵਾਹ। ਜੀ। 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 ਜੀ।
ਮੈਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦਾ ਮੁੱਖ ਸਰਪ੍ਰਸਤ, ਮੈਂ ਬੇਨਤੀ ਕਰਦਾ ਬਈ ਕੱਲੇ Harpreet patto ਦਾ ਧੰਨਵਾਦ ਨਹੀਂ, ਨਾਲ ਸ਼੍ਰੋਮਣੀ ਪੱਤਰਕਾਰ ਜਤਿੰਦਰ ਪੰਨੂ ਜੀ ਦਾ ਵੀ ਧੰਨਵਾਦ ਕੀਤਾ ਜਾਊਗਾ।
ਬਿਲਕੁਲ ਜੀ। ਵਾਹ।
ਬਾ ਕਮਾਲ ਲਿਖਦੇ ਨੇ, ਮਾਸਟਰ ਸੋਮਨਾਥ ਅਰੋੜਾ ਜੀ ਲਿਆਉਂਦੇ ਨੇ। ਅੱਜ ਕੀ ਹੈ ਅੱਜ ਨਾਮਾ ਤੀਸ ਮਾਰ ਖਾਂ ਨਵੇਂ ਜ਼ਮਾਨੇ ਦਾ।
ਜੀ।
ਬਣ ਗਿਆ ਮੂਡ ਤਾਂ ਕਹਿਣ ਟਰੰਪ ਲੱਗਾ, ਹੋਰ ਇੱਕ ਦੇਸ਼ ਵੱਲ ਫੌਜ ਚੜਾਈ ਜਾਊ, ਨਵਾਂ ਅਮਰੀਕਾ ਦਾ ਇਹ ਵੀ ਰਾਜ ਹੋਸੀ, ਆਜ਼ਾਦ ਮੁਲਕ ਦੀ ਹੋਂਦ ਮਿਟਾਈ ਜਾਊ।
ਵਾਹ।
ਟਰੰਪ ਹੁਣ ਇਸ ਵੇਲੇ ਪੂਰੇ ਗੁੱਸੇ 'ਚ ਹੈ। ਉਧਰ ਗਾਜ਼ਾ ਲਈ ਤਾਜ਼ਾ ਐਲਾਨ ਕੀਤਾ, ਉੱਥੋਂ ਦੀ ਨਵੀਂ ਉਸਾਰੀ ਕਰਵਾਈ ਜਾਊ, ਨਵਾਂ ਬੋਰਡ ਬਣਾਇਆ ਇਸ ਕੰਮ ਪਿੱਛੇ, ਉਹਦੇ ਰਾਹੀਂ ਸਭ ਖੇਡ ਚਲਵਾਈ ਜਾਊ।
ਵਾਹ ਵਾਹ।
ਵਾਹ ਜੀ ਵਾਹ, ਵਾਹ
ਸ਼੍ਰੋਮਣੀ ਪੱਤਰਕਾਰ ਜਤਿੰਦਰ ਪੰਨੂ ਅਖੀਰ ਤੇ ਕੀ ਲਿਖਦੇ ਨੇ, ਧਿਆਨ ਦਿਓ ਸਾਰੇ, ਸਾਰਿਆਂ ਨੂੰ ਪਸੰਦ ਆਊਗਾ, ਧਿਆਨ ਨਾਲ।
ਜੀ।
ਮੁਖੀ ਇਜ਼ਰਾਈਲ ਦਾ ਉਧਰੋਂ ਆਖਦਾ ਈ, ਇਕੱਲਾ ਇੰਜ ਅਮਰੀਕਾ ਨਾ ਕਰ ਸਕਦਾ, ਕੋਈ ਵੀ ਧੱਕਾ ਅਮਰੀਕਾ ਜੇ ਕਰਨ ਲੱਗਾ, ਇਹਨੂੰ ਕਦੇ ਇਜ਼ਰਾਈਲ ਨਾ ਜਰ ਸਕਦਾ।
ਵਾਹ
ਆ
ਵਾਹ ਜੀ ਵਾਹ, ਵਾਹ
ਵਾਹ ਜੀ ਵਾਹ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ, ਵਿਸ਼ਵ ਪ੍ਰਸਿੱਧ ਸਮਾਜ ਸੇਵੀ ਸੰਸਥਾ, ਜਿਹੜੀ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਲਗਾਤਾਰ ਯਤਨਸ਼ੀਲ ਰਹਿੰਦੀ ਹੈ, ਉਸ ਕਲੱਬ ਵੱਲੋਂ ਸ਼੍ਰੋਮਣੀ ਪੱਤਰਕਾਰ ਜਤਿੰਦਰ ਪੰਨੂ ਤੇ ਸਾਹਿਤਕਾਰ Harpreet patto ਦੇ ਸਮੁੱਚੇ ਪਰਿਵਾਰਾਂ ਦੇ ਚੰਗੇਰੇ ਭਵਿੱਖ ਦੀਆਂ, ਸਦਾ ਤੰਦਰੁਸਤੀ ਦੀਆਂ ਸ਼ੁਭ ਕਾਮਨਾਵਾਂ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ।
ਬਹੁਤ ਬਹੁਤ ਧੰਨਵਾਦ ਗੁਰਿੰਦਰ ਸਿੰਘ ਮਹਿੰਦਰੱਤਾ ਜੀ। ਮਾਸਟਰ ਸੋਮਨਾਥ ਜੀ ਕੁਛ ਲੈ ਕੇ ਆਏ ਆ।
ਬਦਲਦੇ ਲੋਕ, ਬਦਲਦੇ ਰਿਸ਼ਤੇ और बदलता मौसम चाहे दिखाई ना देवे पर महसूस जरूर होता है। कोशिश ना कर सभी को खुश रखने की, कुछ लोगों की नाराज़गी भी ज़रूरी है चर्चा में बने रहने के लिए।
ਵਾਹ ਜੀ ਵਾਹ।
ਵਾਹ ਵਾਹ ਜੀ ਵਾਹ, ਵਾਹ।
ਗੁਰਮੀਤ ਸਿੰਘ ਮੀਤਾ ਜੀ ਕੁਛ ਕਹਿਣਾ ਚਾਹੁੰਦੇ ਆ?
ਜਸਵੀਰ ਸਿੰਘ ਸ਼ੂਕਾ ਸਾਵਨ ਜੀ ਨੇ ਭੇਜਿਆ ਮੈਨੂੰ।
ਜੀ।
ਜਸਵੀਰ ਸਿੰਘ ਤੱਗੜ ਉਰਫ ਸ਼ੂਕਾ ਸਾਵਨ।
ਜੀ।
ਨਫ਼ਰਤ ਨੂੰ ਕਦੇ ਸ਼ਾਂਤੀ ਨਹੀਂ ਮਿਲਦੀ। ਇਹ ਆਪ ਵੀ ਭਟਕਦੀ ਹੈ ਤੇ ਬੰਦੇ ਨੂੰ ਵੀ ਭਟਕਾਉਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਮੈਂ ਜਾਊਂਗਾ ਜੀ ਗੁੱਡ ਮਾਰਨਿੰਗ ਕਲੱਬ ਦੇ ਪ੍ਰਧਾਨ ਸਰਦਾਰ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਮੈਂਬਰਾਂ ਦਾ ਵੀ ਧੰਨਵਾਦ ਕਰਨਗੇ, ਜਿਨ੍ਹਾਂ ਦੇ ਕਾਵਿ ਲਿਖਤ ਲਿਖੀ ਉਹਨਾਂ ਦਾ ਵੀ ਧੰਨਵਾਦ ਕਰਨਗੇ।
ਬਿਲਕੁਲ ਜੀ, ਦੋਵੇਂ ਹੀ ਕਾਵਿੰਗ ਬਹੁਤ ਵਧੀਆ ਸੀ ਔਰ ਜਿੱਥੇ ਉਹਨਾਂ ਦਾ ਧੰਨਵਾਦ, ਉੱਥੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਪਹੁੰਚੇ ਗੁੱਡ ਮਾਰਨਿੰਗ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਲਓ ਜੀ, ਸਾਰੇ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ ਤੇ ਸਾਰੇ ਅਹੁਦੇਦਾਰ ਨੇ ਆਪਦੇ ਆਪਦੇ ਵਿਚਾਰ ਰੱਖੇ ਆ, ਤਾਂ ਕਾਵਿੰਗ ਬਹੁਤ ਹੀ ਧਿਆਨ ਨਾਲ ਸੁਣਿਆ ਤੇ ਵਧੀਆ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਰਨ ਕੁਮਾਰ, ਪ੍ਰੈਸ ਸਕੱਤਰ, ਗੁੱਡ ਮਾਰਨਿੰਗ ਕਲੱਬ ਕੋਟਕਪੂਰਾ।